ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜਾਣੀਏ ਭਾਈ ਨੰਦ ਲਾਲ ਜੀ ਬਾਰੇ। ਭਾਈ ਨੰਦ ਲਾਲ ਜੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਦਰਬਾਰ ਦੇ ਸ਼ਿੰਗਾਰ, ਅਰਬੀ, ਫਾਰਸੀ ਦੇ ਵਿਦਵਾਨ, ਫਾਰਸੀ ਦੇ ਉੱਘੇ ਕਵੀ ਅਤੇ ਪੱਕੇ ਸ਼ਰਧਾਲੂ ਸਿੱਖ ਹੋਏ ਹਨ। ਆਪ ਦੇ ਪਿਤਾ ਮੁੰਸ਼ੀ ਛੱਜੂ ਰਾਮ ਫਾਰਸੀ ਦੇ ਪ੍ਰਸਿੱਧ ਵਿਦਵਾਨ ਸਨ। ਉਹ ਸੰਨ ਸੋਲਾਂ ਸੌ ਤੀਹ ਵਿੱਚ ਹਿੰਦੁਸਤਾਨੋਂ ਗਜ਼ਨੀ ਚਲੇ ਗਏ। ਉੱਥੇ ਆਪਣੀ ਲਿਆਕਤ ਦੇ ਬਲ ਨਾਲ ਉੱਥੋਂ ਦੇ ਹਾਕਮ ਦੇ ਮੀਰ ਮੁਨਸ਼ੀ ਬਣ ਗਏ। ਉੱਥੇ ਹੀ ਉਹਨਾਂ ਦੇ ਘਰ ਸੰਨ ਸੋਲਾਂ ਸੌ ਤੇਤੀ ਵਿੱਚ ਭਾਈ ਨੰਦ ਲਾਲ ਜੀ ਦਾ ਜਨਮ ਹੋਇਆ। ਆਪ ਜੀ ਦੀ ਪੜ੍ਹਾਈ ਦਾ ਯੋਗ ਪ੍ਰਬੰਧ ਕੀਤਾ ਗਿਆ, ਜਿਸ ਦਾ ਆਪ ਨੇ ਚੰਗਾ ਫਾਇਦਾ ਉਠਾਇਆ। ਆਪ ਜੀ ਅਰਬੀ, ਫਾਰਸੀ ਅਤੇ ਹਿਸਾਬ ਦੇ ਚੰਗੇ ਵਿਦਵਾਨ ਬਣੇ। ਜਦ ਉਹਨਾਂ ਦੀ ਉਮਰ ਬਾਰਾਂ ਸਾਲ ਦੀ ਹੋਈ ਤਾਂ ਕੁੱਲ ਰੀਤ ਮੂਜਬ ਉਹਨਾਂ ਦੇ ਪਿਤਾ ਨੇ ਕੁੱਲ ਗੁਰੂ ਪਾਸੋਂ ਉਹਨਾਂ ਨੂੰ ਵੈਸ਼ਨੂੰ ਧਰਮ ਦੀ ਦੀਖਿਆ ਦਿਵਾ ਕੇ ਵੈਸ਼ਨੂੰ ਧਰਮ ਦਾ ਚਿੰਨ੍ਹ ਲੱਕੜ ਦੀ ਮਾਲਾ ਜਾਂ ਕੰਠੀ ਉਹਨਾਂ ਦੇ ਗਲ ਪਾਉਣ ਦੀ ਰਸਮ ਕਰਾਉਣੀ ਚਾਹੀ, ਪਰ ਨੰਦ ਲਾਲ ਜੀ ਨੇ ਕੰਠੀ ਪਵਾਉਣੋਂ ਨਾਂਹ ਕਰ ਦਿੱਤੀ ਅਤੇ ਕਿਹਾ ਕਿ ਮੈਨੂੰ ਪਰਮਾਤਮਾ ਦੇ ਨਾਮ ਦੀ ਕੰਠੀ ਚਾਹੀਦੀ ਹੈ। ਉਹ ਹਜੇ ਸਤਾਰਾਂ ਅਠਾਰਾਂ ਵਰ੍ਹਿਆਂ ਦੇ ਹੀ ਸਨ ਕਿ ਉਹਨਾਂ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ। ਇਸ 'ਤੇ ਸੰਨ ਸੋਲਾਂ ਸੌ ਬਵੰਜਾ ਵਿੱਚ ਉਹ ਉਦਾਸ ਹੋ ਗਏ। ਗਜ਼ਨੀ ਤੋਂ ਚਲੇ ਆਏ ਅਤੇ ਮੁਲਤਾਨ ਪਹੁੰਚ ਗਏ। ਉੱਥੇ ਉਹ ਦਿੱਲੀ ਦਰਵਾਜ਼ੇ ਘਰ ਬਣਾ ਕੇ ਰਹਿਣ ਲੱਗ ਪਏ। ਉਹਨਾਂ ਦੇ ਸੇਵਕ ਅਤੇ ਸ਼ਾਗਿਰਦ ਉਹਨਾਂ ਨੂੰ ਸਵਾਮੀ ਕਹਿ ਕੇ ਬੁਲਾਇਆ ਕਰਦੇ ਸਨ। ਇਸ ਕਰਕੇ ਉਹਨਾਂ ਦੇ ਮੁਹੱਲੇ ਦਾ ਨਾਂ ਆਗਾਪੁਰ ਪੈ ਗਿਆ, ਕਿਉਂਕਿ ਸਵਾਮੀ ਨੂੰ ਆਗਾ ਵੀ ਕਿਹਾ ਜਾਂਦਾ ਹੈ, ਇਸ ਕਰਕੇ ਉਹਨਾਂ ਦਾ ਨਾਂ ਆਗਾਪੁਰ ਪੈ ਗਿਆ। ਮੁਲਤਾਨ ਵਿੱਚ ਇੱਕ ਸਿੱਖ ਘਰਾਣੇ ਦੀ ਲੜਕੀ ਜਿਸ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਤੋਂ ਉਹਨਾਂ ਦੇ ਮਨ ਵਿੱਚ ਸਿੱਖੀ ਲਈ ਪਿਆਰ ਪੈਦਾ ਹੋਇਆ। ਇਸ ਪਿਆਰ ਦੇ ਖਿੱਚੇ ਉਹ ਸੰਨ ਸੋਲਾਂ ਸੌ ਬਿਆਸੀ ਵਿੱਚ ਸ਼੍ਰੀ ਅੰਮ੍ਰਿਤਸਰ ਦਰਸ਼ਨਾਂ ਲਈ ਪਹੁੰਚੇ।
ਉੱਥੋਂ ਹੋ ਕੇ ਆਪ ਜੀ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਸੇਵਾ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਅਤੇ ਗੁਰੂ ਜੀ ਤੋਂ ਗੁਰੂ ਉਪਦੇਸ਼ ਲੈ ਕੇ ਗੁਰਸਿੱਖੀ ਦੀ ਦਾਤ ਪ੍ਰਾਪਤ ਕਰ ਲਈ ਅਤੇ ਪੱਕੇ ਗੁਰਸਿੱਖ ਬਣ ਗਏ। ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਅਤੇ ਉਹਨਾਂ ਦਾ ਪੁੱਤਰ ਬਹਾਦਰ ਸ਼ਾਹ, ਜੋ ਕਿ ਬਾਅਦ ਵਿੱਚ ਬਾਦਸ਼ਾਹ ਬਣਿਆ, ਭਾਈ ਨੰਦ ਲਾਲ ਜੀ ਦੀ ਫਾਰਸੀ ਦੀ ਲਿਆਕਤ ਅਤੇ ਹੋਰ ਗੁਣਾਂ ਦਾ ਹਾਲ ਸੁਣਿਆ। ਉਸਨੇ ਉਹਨਾਂ ਨੂੰ ਆਪਣੇ ਪਾਸ ਆਗਰੇ ਸੱਦਿਆ ਅਤੇ ਆਪਣਾ ਮੀਰ ਮੁਨਸ਼ੀ ਬਣਾ ਲਿਆ। ਇਸ ਕਰਕੇ ਸੰਨ ਸੋਲਾਂ ਸੌ ਤਰਾਸੀ ਤੋਂ ਉਹ ਆਗਰੇ ਰਹਿਣ ਲੱਗ ਪਏ। ਸੰਨ ਸੋਲਾਂ ਸੌ ਛਿਆਨਵੇਂ ਵਿੱਚ ਔਰੰਗਜ਼ੇਬ ਨੇ ਆਪਣੇ ਪੁੱਤਰ ਬਹਾਦਰ ਸ਼ਾਹ ਨੂੰ ਪਹਾੜੀ ਰਾਜਿਆਂ ਅਤੇ ਗੁਰੂ ਜੀ ਦੇ ਵਿਰੁੱਧ ਜੰਗ ਕਰਨ ਲਈ ਭੇਜਿਆ। ਭਾਈ ਨੰਦ ਲਾਲ ਜੀ ਨੇ ਗੁਰੂ ਜੀ ਬਾਬਤ ਗੱਲ ਅਜਿਹੇ ਢੰਗ ਨਾਲ ਸਮਝਾਈ ਕਿ ਸ਼ਹਿਜ਼ਾਦੇ ਨੇ, ਮਤਲਬ ਬਹਾਦਰ ਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਨਾਲ ਜੰਗ ਕਰਨ ਦੇ ਥਾਂ ਉਹਨਾਂ ਨਾਲ ਮਿੱਤਰਤਾ ਕਾਇਮ ਕਰ ਲਈ। ਇੱਕ ਵੇਰ ਦੀ ਗੱਲ ਹੈ ਕਿ ਈਰਾਨ, ਫਾਰਸ ਦੇ ਬਾਦਸ਼ਾਹ ਨੇ ਔਰੰਗਜ਼ੇਬ ਨੂੰ ਚਿੱਠੀ ਭੇਜੀ। ਇਸ ਦਾ ਜਵਾਬ ਫਾਰਸੀ ਵਿੱਚ ਤਿਆਰ ਕਰਨ ਲਈ ਬਾਦਸ਼ਾਹ ਨੇ ਦਰਬਾਰ ਦੇ ਸਭ ਵਿਦਵਾਨ ਸੱਦੇ। ਭਾਈ ਨੰਦ ਲਾਲ ਜੀ ਹੋਰਾਂ ਦਾ ਤਿਆਰ ਕੀਤਾ ਉੱਤਰ ਸਭ ਤੋਂ ਵਧੀਆ ਸਮਝਿਆ ਗਿਆ। ਇੱਕ ਹੋਰ ਸਮੇਂ ਕੁਰਾਨ ਸ਼ਰੀਫ ਦੀ ਇੱਕ ਆਇਤ ਬਾਰੇ ਬਾਦਸ਼ਾਹੀ ਦਰਬਾਰ ਵਿੱਚ ਚਰਚਾ ਵਿਚਾਰ ਹੋ ਪਈ। ਇਸ ਆਇਤ ਦੇ ਜੋ ਅਰਥ ਭਾਈ ਨੰਦ ਲਾਲ ਜੀ ਨੇ ਕੀਤੇ, ਉਹ ਬਹੁਤ ਹੀ ਵਧੀਆ ਸਨ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਹੋਇਆ। ਬਾਦਸ਼ਾਹ ਨੇ ਸ਼ਾਹਜ਼ਾਦਾ, ਉਹਨਾਂ ਦਾ ਪੁੱਤਰ ਬਹਾਦਰ ਸ਼ਾਹ ਨੂੰ ਕਿਹਾ ਕਿ ਕਿੰਨੀ ਮਾੜੀ ਗੱਲ ਹੈ ਕਿ ਅਜਿਹਾ ਲਾਇਕ ਵਿਦਵਾਨ ਕਾਫਰ ਬਣਿਆ ਰਹੇ, ਇਸ ਨੂੰ ਮੁਸਲਮਾਨ ਬਣਾਉਣਾ ਚਾਹੀਦਾ ਹੈ। ਭਾਈ ਨੰਦ ਲਾਲ ਜੀ ਨੂੰ ਬਾਦਸ਼ਾਹ ਦੀ ਇਸ ਦਲੀਲ ਦਾ ਪਤਾ ਲੱਗ ਗਿਆ। ਇਸ 'ਤੇ ਭਾਈ ਸਾਹਿਬ ਬਹਾਦਰ ਸ਼ਾਹ ਦੀ ਨੌਕਰੀ ਛੱਡ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਆ ਗਏ। ਆਪ ਦੇ ਨਾਲ ਇੱਕ ਮੁਸਲਮਾਨ ਅਫਸਰ ਗਿਆਸੁਦੀਨ ਦੁਰਾਗਾ ਵੀ ਆਇਆ। ਅਨੰਦਪੁਰ ਸਾਹਿਬ ਆਪ ਗੁਰਸਿੱਖਾਂ ਵਾਲਾ ਜੀਵਨ ਗੁਜ਼ਾਰਨ ਲੱਗ ਪਏ।
ਆਪ ਦੇ ਘਰ ਆਏ ਗਏ ਲਈ ਨਿੱਤ ਲੰਗਰ ਚੱਲਦਾ ਸੀ। ਉੱਥੇ ਹੋਰ ਵੀ ਗਈ ਕਈ ਸਿੱਖਾਂ ਦੇ ਘਰ ਲੰਗਰ ਚੱਲਦੇ ਸਨ। ਗੁਰੂ ਕਾ ਲੰਗਰ ਵੀ ਸੀ। ਇੱਕੋ ਵੇਰ ਸ੍ਰੀ ਗੁਰੂ ਕਲਗੀਧਰ ਜੀ ਨੇ ਸਭ ਲੰਗਰਾਂ ਦੀ ਪ੍ਰੀਖਿਆ ਕੀਤੀ। ਆਪ ਨੇ ਸਭ ਲੰਗਰਾਂ ਨਾਲੋਂ ਭਾਈ ਨੰਦ ਲਾਲ ਜੀ ਦਾ ਲੰਗਰ ਪਸੰਦ ਕੀਤਾ ਅਤੇ ਉਹਨਾਂ ਦੀ ਸਿੱਖ ਸੇਵਾ ਦੀ ਸਭ ਤੋਂ ਵੱਧ ਸਲੌਤ ਕੀਤੀ। ਭਾਈ ਨੰਦ ਲਾਲ ਜੀ ਨੇ ਸਤਿਗੁਰ, ਮਹਿਮਾ, ਭਗਤੀ ਅਤੇ ਗਿਆਨ ਦੇ ਵਿਸ਼ੇ ਉੱਤੇ ਅਨੇਕਾਂ ਪੁਸਤਕਾਂ ਲਿਖੀਆਂ। ਉਹਨਾਂ ਵਿੱਚੋਂ ਕੁਝ ਹਨ: ਜ਼ਿੰਦਗੀਨਾਮਾ, ਤੋਸ਼ੀਫੋਸਨਾ, ਗੰਜਨਾਮਾ, ਜੋਤ ਵਿਕਾਸ, ਦੀਵਾਨ ਗੋਇਆ, ਇਨਸ਼ਾ ਦਸਤੂਰ, ਅਰਜ਼ੁਲ ਅਲਫਾਜ਼ ਅਤੇ ਖਾਤਮਾ। ਆਪ ਦੇ ਨਾਂ ਇੱਕ ਤਨਖਾਹਨਾਮਾ ਵੀ ਹੈ। ਜਦ ਸ਼੍ਰੀ ਦਸ਼ਮੇਸ਼ ਜੀ ਨੇ ਖਾਲਸਾ ਸਾਜਿਆ ਅਤੇ ਖੰਡੇ ਦਾ ਅੰਮ੍ਰਿਤ ਛਕਾ ਕੇ ਧਰਮ ਯੁੱਧਾਂ ਲਈ ਸੰਤ ਸੂਰਮੇ ਤਿਆਰ ਕਰਨੇ ਸ਼ੁਰੂ ਕੀਤੇ, ਤਾਂ ਭਾਈ ਨੰਦ ਲਾਲ ਜੀ ਨੇ ਮਨ ਵਿੱਚ ਹੀ ਧਰਮ ਹਿੱਤ ਜੂਝਣ ਦੀ ਰੀਝ ਪੈਦਾ ਹੋਈ। ਉਹਨਾਂ ਨੇ ਬੇਨਤੀ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ ਅਤੇ ਤੇਗ ਵਾਹੁਣ ਦੀ ਸੇਵਾ ਬਖਸ਼ੋ। ਸ਼੍ਰੀ ਤਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਤੇਗ ਦੇ ਥਾਂ ਕਲਮ ਦਿੱਤੀ ਅਤੇ ਫੁਰਮਾਇਆ, ਤੁਸੀਂ ਇਹ ਚਲਾਓ ਅਤੇ ਇਸ ਰਾਹੀਂ ਪੰਥ ਦੀ ਸੇਵਾ ਕਰੋ। ਜਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸ਼੍ਰੀ ਅਨੰਦਪੁਰੋਂ ਚਲੇ ਗਏ ਤਾਂ ਭਾਈ ਨੰਦ ਲਾਲ ਜੀ ਮੁਲਤਾਨ ਵਿੱਚ ਆਪਣੇ ਘਰ ਜਾ ਰਹੇ ਅਤੇ ਉੱਥੇ ਭਜਨ ਬੰਦਗੀ ਦੇ ਨਾਲ ਗੁਰਸਿੱਖੀ ਅਤੇ ਵਿੱਦਿਆ ਦਾ ਪ੍ਰਚਾਰ ਕੀਤਾ। ਉੱਥੇ ਹੀ ਉਹਨਾਂ ਦਾ ਦੇਹਾਂਤ ਸੰਨ ਸਤਾਰਾਂ ਸੌ ਪੰਜ ਵਿੱਚ ਬਹੱਤਰ ਸਾਲ ਦੀ ਉਮਰ ਵਿੱਚ ਹੋਇਆ। ਸੰਗਤ ਜੀ, ਆਪਾਂ ਦੇਖਿਆ ਕਿ ਭਾਈ ਨੰਦ ਲਾਲ ਜੀ, ਜੋ ਕਿ ਗੁਰੂ ਜੀ ਦੇ ਦਰਬਾਰ ਵਿੱਚ ਕਵੀ ਅਤੇ ਉੱਘੇ ਵਿਦਵਾਨ ਦੇ ਨਾਂ ਨਾਲ ਜਾਣੇ ਜਾਂਦੇ ਹਨ, ਉਹਨਾਂ ਨੇ ਕਿੱਦਾਂ ਆਪਣਾ ਜਿਹੜਾ ਧਰਮ ਸੀ ਉਸ ਦੀ ਰੱਖਿਆ ਕੀਤੀ। ਇੱਕ ਹੋਰ ਧਰਮ ਵਿੱਚ ਪੈਦਾ ਹੋ ਕੇ ਗੁਰਸਿੱਖੀ ਨੂੰ ਆਪਣਾ ਧਰਮ ਬਣਾਇਆ ਅਤੇ ਆਪਣੇ ਅਖੀਰਲੇ ਦਮ ਤੱਕ, ਅਖੀਰਲੇ ਸਾਹ ਤੱਕ ਉਹਨੂੰ ਕਾਇਮ ਰੱਖਿਆ। ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ, ਗੁਰਬਾਣੀ ਨਾਲ ਜੋੜੀਏ ਅਤੇ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਈਏ। ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਤਾਂ ਹੀ ਉਹ ਅੱਗੇ ਜਾ ਕੇ ਭਾਈ ਨੰਦ ਲਾਲ ਜੀ ਅਤੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਬੰਦਾ ਬਹਾਦਰ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਇਹਨਾਂ ਵਰਗੇ ਯੋਧੇ ਬਣ ਸਕਣ। ਜੇ ਕਦੇ ਵੀ ਸਾਡੀ ਸਿੱਖੀ 'ਤੇ ਕੋਈ ਵੀ ਮੁਸੀਬਤ ਆਵੇ ਤਾਂ ਉਹ ਅੱਗੇ ਆਉਣ, ਕਿਉਂਕਿ ਜੇਕਰ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਊਗਾ, ਉਹ ਫਿਰ ਹੀ ਆਪਣੀ ਸਿੱਖ ਦੀ ਆਪਣੀ ਸਿੱਖੀ ਦੀ, ਗੁਰਸਿੱਖੀ ਦੀ ਉਹ ਲਾਜ ਰੱਖ ਸਕਣਗੇ। ਆਪਣੇ ਬੱਚਿਆਂ ਦੇ ਕੇਸ ਰੱਖੋ। ਸਭ ਤੋਂ ਵੱਡੀ ਜੋ ਆਪਾਂ ਨੂੰ ਰੱਬ ਜੀ ਨੇ ਦਾਤ ਦਿੱਤੀ ਆ, ਗੁਰੂ ਜੀ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਆ, ਆਪਣੇ ਕੇਸਾਂ ਦੀ ਸੰਭਾਲ ਕਰੋ, ਬੱਚਿਆਂ ਦੇ ਕੇਸ ਰੱਖੋ। ਬਚਪਨ ਤੋਂ ਹੀ ਉਹਨਾਂ ਨੂੰ ਛੋਟੀਆਂ ਛੋਟੀਆਂ ਗੱਲਾਂ, ਛੋਟਾ ਛੋਟਾ ਇਤਿਹਾਸ ਦੱਸਦੇ ਰਹਿਣਾ ਚਾਹੀਦਾ, ਤਾਂ ਜੋ ਜਿੱਦਾਂ ਜਿੱਦਾਂ ਉਹ ਵੱਡੇ ਹੋਣ, ਉਹਨਾਂ ਦੀ ਜਿਹੜੀ ਨੌਲੇਜ ਆ ਉਹਦੇ ਵਿੱਚ ਵਾਧਾ ਹੁੰਦਾ ਰਹੇ। ਪੜ੍ਹਾਈ ਵੀ ਜ਼ਰੂਰੀ ਆ, ਬਟ ਪੜ੍ਹਾਈ ਦੇ ਨਾਲ ਨਾਲ ਸਾਡੀ ਸਿੱਖੀ ਦਾ ਇਤਿਹਾਸ ਵੀ ਉਨਾ ਹੀ ਜ਼ਰੂਰੀ ਹੈ, ਜਿਹੜਾ ਕਿ ਅੱਜ ਕੱਲ੍ਹ ਸਕੂਲਾਂ ਵਿੱਚ ਬਹੁਤ ਲਿਮਟਿਡ ਪੜ੍ਹਾਇਆ ਜਾਂਦਾ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਕੂਲਾਂ ਵਿੱਚ ਨਹੀਂ ਪਤਾ ਹੁੰਦੀਆਂ, ਜਿਹੜੀਆਂ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਦੀਆਂ ਕਿ ਆਪਾਂ ਜਿੱਦਾਂ ਆਪਾਂ ਕਥਾ ਵਿਚਾਰ ਸੁਣਦੇ ਹਾਂ ਤਾਂ ਉੱਥੋਂ ਆਪਾਂ ਨੂੰ ਪਤਾ ਲੱਗਦੀਆਂ। ਉਹ ਕਿਤਾਬਾਂ ਵਿੱਚ ਨਹੀਂ ਹੁੰਦਾ, ਸਕੂਲਾਂ ਵਿੱਚ ਬਹੁਤ ਲਿਮਟਿਡ ਸਿਲੇਬਸ ਹੁੰਦਾ। ਇਸ ਕਰਕੇ ਬੱਚਿਆਂ ਨੂੰ ਜਿੰਨਾ ਹੋ ਸਕੇ ਗੁਰਸਿੱਖੀ ਦਾ ਇਤਿਹਾਸ ਜ਼ਰੂਰ ਦੱਸਣਾ ਚਾਹੀਦਾ। ਸੋ ਸੰਗਤ ਜੀ, ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪਣੇ ਸਿੱਖ ਧਰਮ ਦੇ ਉੱਘੇ ਵਿਦਵਾਨ, ਗੁਰਸਿੱਖ ਅਤੇ ਯੋਧਿਆਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਜਾਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਜੇਕਰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।